ਹੈਲੋ, ਮੈਂ Dr 13 Kaur. ਜੇ ਇਜਾਜ਼ਤ ਹੋਵੇ ਮੇਰੇ ਪਿਆਰੇ ਪਿਆਰੇ ਦਰਸ਼ਕੋ, ਅੱਜ ਨਾ ਮੈਂ ਤੁਹਾਡੀ ਰਸੋਈ ਚ ਆਉਣਾ ਚਾਹੁੰਦੀ ਹਾਂ। ਸਾਫ ਸੁਥਰੀ ਰਸੋਈ, ਠੀਕ ਹੈ, ਜਿੱਥੇ ਨੌ ਨਿਧਾਂ 12 ਸਿੱਧਾਂ। ਇਹੀ ਅਰਦਾਸ ਕਰਦੇ ਹਾਂ ਨਾ ਮਾਂ ਅੰਨਪੂਰਣਾ ਨੂੰ, ਪਰਮਪਿਤਾ ਪਰਮਾਤਮਾ ਨੂੰ। ਅੱਜ ਮੈਂ ਇੱਕ ਅਜਿਹੇ ਹੀ ਵਿਸ਼ੇ ਤੇ ਗੱਲ ਕਰਨ ਲੱਗੀ ਹਾਂ ਜਿਹਦਾ ਸੰਬੰਧ ਸਾਡੇ ਸਭ ਤੋਂ ਪਵਿੱਤਰ ਤੇ ਅਹਿਮ ਸਥਾਨ ਰਸੋਈ ਨਾਲ ਹੈ। ਸਾਡੇ ਪ੍ਰਾਚੀਨ ਵੈਦਿਕ ਗ੍ਰੰਥਾਂ ਤੇ ਜੋਤਿਸ਼ ਸ਼ਾਸਤਰਾਂ ਵਿੱਚ ਰਸੋਈ ਨੂੰ ਅੰਨਪੂਰਣਾ ਦਾ ਸਥਾਨ ਮੰਨਿਆ ਜਾਂਦਾ ਆ, ਜੋ ਸਿਰਫ ਭੋਜਨ ਨਹੀਂ ਸਗੋਂ ਸਕਾਰਾਤਮਕ ਊਰਜਾ ਤੇ ਸਿਹਤ ਦਾ ਸਰੋਤ ਹੈ। ਸਦੀਆਂ ਤੋਂ ਨਾ, ਜੇ ਮੈਂ ਮਾੜਾ ਜਿਹਾ ਦੋ ਚਾਰ ਲਾਈਨਾਂ 'ਚ ਗੱਲ ਕਰਾਂ ਕਿ ਭਾਰਤੀ ਸੰਸਕ੍ਰਿਤੀ 'ਚ ਹਰ ਘਰ ਦੀ ਰਸੋਈ ਨੂੰ ਗ੍ਰਹਿਾਂ ਨਾਲ ਜੋੜ ਕੇ ਦੇਖਿਆ ਗਿਆ। ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਰਿਸ਼ੀ ਮੁਨੀਆਂ ਨੇ ਹਜ਼ਾਰਾਂ ਸਾਲ ਪਹਿਲਾਂ ਹੀ ਇਹ ਸਮਝ ਲਿਆ ਸੀ ਕਿ ਧਰਤੀ ਤੇ ਮੌਜੂਦ ਹਰ ਵਸਤੂ, ਹਰ ਵਸਤੂ ਕਿਸੇ ਨਾ ਕਿਸੇ ਗ੍ਰਹਿ ਦੀ ਊਰਜਾ, ਐਨਰਜੀ ਨਾਲ ਜੁੜੀ ਹੋਈ ਹੈ। ਉਹਨਾਂ ਨੇ ਸਾਨੂੰ ਇਹ ਵੀ ਦੱਸਿਆ ਸੀ ਕਿ ਸਾਡੀ ਰਸੋਈ 'ਚ ਰੋਜ਼ਾਨਾ ਵਰਤੀਆਂ ਜਾਣ ਵਾਲੀਆਂ 9 ਬਹੁਤ ਅਹਿਮ, ਬਹੁਤ ਜ਼ਰੂਰੀ ਚੀਜ਼ਾਂ ਅਸਲ 'ਚ ਸਾਡੇ 9 ਭਾਵ ਨਵਗ੍ਰਹਿਾਂ, ਜਿਨ੍ਹਾਂ 'ਚੋਂ ਪ੍ਰਮੁੱਖ ਹੈ ਸੂਰਜ, ਚੰਦਰਮਾ, ਮੰਗਲ, ਬੁੱਧ, ਬ੍ਰਹਿਸਪਤੀ, ਸ਼ੁੱਕਰ, ਸ਼ਨੀ, ਰਾਹੂ ਤੇ ਕੇਤੂ, ਉਹਨਾਂ ਦੀ ਸ਼ਕਤੀ ਨੂੰ ਆਪਣੇ ਅੰਦਰ ਰਸੋਈ ਵਿਚਲੀਆਂ ਇਹ 9 ਚੀਜ਼ਾਂ ਸਮਾਈ ਬੈਠੀਆਂ ਹਨ। ਹੋ ਗਏ ਨਾ ਹੈਰਾਨ? ਪਰ ਮੈਂ Dr 13 Kaur, ਮੈਂ ਤਾਂ ਦੁਰਲੱਭ ਰੇਅਰ ਵਿਸ਼ੇ ਹੀ ਤੁਹਾਡੇ ਅੱਗੇ ਸਾਂਝੇ ਕਰਨੇ ਹੁੰਦੇ ਆ। ਆਓ ਫਿਰ ਜਾਣਦੇ ਹਾਂ ਕਿ ਇਹ 9 ਵਸਤੂਆਂ ਕਿਹੜੀਆਂ ਆ ਤੇ ਇਹ ਕਿੱਦਾਂ ਸਾਡੇ ਜੀਵਨ ਨੂੰ ਪ੍ਰਭਾਵਿਤ ਕਰਦੀਆਂ ਹਨ। ਪਹਿਲਾਂ ਮੈਂ ਇਹਨਾਂ 9 ਵਸਤੂਆਂ ਦੇ ਤੁਹਾਡੀ ਰਸੋਈ ਦੇ ਵਿੱਚ ਸਾਫ਼ ਸੁਥਰੀਆਂ, ਤਾਜ਼ਾ ਤੇ ਸਹੀ ਹੋਣ ਜੇ ਇਹ ਸਾਰੀਆਂ ਚੀਜ਼ਾਂ, ਤਾਂ ਉਹਦੇ ਲਾਭ ਕੀ ਨੇ, ਮੈਂ ਉਹ ਦੱਸਣ ਲੱਗੀ ਹਾਂ। ਜੋਤਿਸ਼ ਅਨੁਸਾਰ ਜਦੋਂ ਇਹ 9 ਚੀਜ਼ਾਂ ਤੁਹਾਡੀ ਰਸੋਈ 'ਚ ਸਾਫ਼, ਤਾਜ਼ੀਆਂ ਤੇ ਖੁਸ਼ਬੂਦਾਰ, ਮਹਿਕਦਾਰ ਰਹਿਣ, ਜੋ ਇਹਨਾਂ ਦੀ ਨੈਚੁਰਲ ਖੁਸ਼ਬੂ ਹੁੰਦੀ ਹੈ, ਮਹਿਕ, ਤਾਂ ਇਹ ਸਿੱਧਾ ਤੁਹਾਡੇ ਜੀਵਨ ਨੂੰ ਪ੍ਰਭਾਵਿਤ ਕਰਦੀਆਂ। ਤੁਹਾਨੂੰ ਯਕੀਨ ਨਹੀਂ ਹੋਣਾ, ਪਰ ਇੱਦਾਂ ਹੀ ਹੁੰਦਾ ਆ। ਊਰਜਾ ਦਾ ਸੰਤੁਲਨ, ਘਰ ਦੇ ਵਿੱਚ ਜਿਹੜੀ ਨਵਗ੍ਰਹਿ ਊਰਜਾ ਚੱਲਦੀ ਹੈ, ਇਹੀ ਤਾਂ ਸਾਡਾ ਪੂਰੇ ਦੇ ਪੂਰੇ ਘਰ ਨੂੰ, ਸਾਡੀ ਬਾਉਂਡਰੀ ਵਾਲ ਵਿਚਲੇ ਸਾਡੇ ਸਮੁੱਚੇ ਘਰ ਨੂੰ ਇਹ ਨਵਗ੍ਰਹਿ ਊਰਜਾ ਹੀ ਸੰਤੁਲਿਤ ਕਰਦੀ ਹੈ, ਜਿਸ ਕਾਰਨ ਗ੍ਰਹਿਾਂ ਦੇ ਅਸ਼ੁਭ ਪ੍ਰਭਾਵ ਘੱਟ ਹੁੰਦੇ। ਠੀਕ ਹੈ ਜੀ। ਸਿਹਤ ਤੇ ਸਨਮਾਨ ਦੀ ਜੇ ਤੁਸੀਂ ਗੱਲ ਕਰੋ ਕਿ ਤੁਹਾਡੀ ਸਿਹਤ ਨਹੀਂ ਠੀਕ ਰਹਿੰਦੀ ਜਾਂ ਸਮਾਜ ਵਿੱਚ ਤੁਹਾਨੂੰ ਰਿਸਪੈਕਟ ਨਹੀਂ ਮਿਲ ਰਹੀ, ਲੋਕ ਇਗਨੋਰ ਕਰ ਰਹੇ ਆ, ਲੋਕ ਟੁੱਟ ਟੁੱਟ ਪੈ ਰਹੇ ਤੁਹਾਨੂੰ, ਲੜਦੇ ਆ, ਤਾਂ ਸਮਝ ਲਓ ਸੂਰਜ ਤੇ ਚੰਦਰਮਾ ਖਰਾਬ ਹੈ, ਉਹਨਾਂ ਦੀ ਊਰਜਾ ਠੀਕ ਨਹੀਂ ਹੈ। ਸੂਰਜ ਕਣਕ ਤੇ ਚੰਦਰਮਾ ਚੌਲ।
ਜੇ ਇਹ ਊਰਜਾ ਠੀਕ ਆ ਤਾਂ ਸਿਹਤਮੰਦ ਸਰੀਰ ਹੋਏਗਾ, ਮਾਨਸਿਕ ਸ਼ਾਂਤੀ ਬਣੀ ਰਹੇਗੀ ਤੇ ਸਮਾਜ ਦੇ ਵਿੱਚ ਬਣਦਾ ਹੋਇਆ ਸਤਿਕਾਰ ਮਿਲੇਗਾ ਤੇ ਤੁਹਾਡੇ 'ਚ ਆਤਮ ਵਿਸ਼ਵਾਸ ਵਧੇਗਾ। ਜੇ ਮੈਂ ਗੱਲ ਕਰ ਲਾਂ ਕਿ ਤੁਸੀਂ ਕਹੋ ਸਾਡੇ ਕੋਲ ਧਨ ਹੈ ਹੀ ਨਹੀਂ ਜਾਂ ਅਸੀਂ ਮਿਹਨਤ ਬਹੁਤ ਕਰਦੇ ਹਾਂ, ਧਨ ਆਉਂਦਾ ਤਾਂ ਹੈ ਪਰ ਰੁਕਦਾ ਨਹੀਂ, ਸੁੱਖ ਸਮਰਿੱਧੀ ਨਹੀਂ ਆ, ਤਾਂ ਸ਼ੁੱਕਰ ਤੇ ਬ੍ਰਹਿਸਪਤੀ ਜ਼ਿੰਮੇਵਾਰ ਨੇ ਗ੍ਰਹਿ। ਭਾਵ ਤੁਹਾਡਾ ਨਮਕ ਤੇ ਤੁਹਾਡੀ ਹਲਦੀ, ਇਹ ਸ਼ੁੱਕਰ ਤੇ ਬ੍ਰਹਿਸਪਤੀ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਧਨ ਦੀ ਬਰਕਤ ਲਿਆਉਂਦੇ ਆ। ਕਾਰੋਬਾਰ ਤੇ ਵਿੱਦਿਆ 'ਚ ਤਾਂ ਹੀ ਸਫਲਤਾ ਮਿਲਦੀ ਹੈ। ਇਹ ਜੀਵਨ ਦੇ ਹਿੱਸੇ ਨੇ, ਸਿਹਤ ਤੇ ਸਨਮਾਨ, ਧਨ ਤੇ ਸਮਰਿੱਧੀ। ਇੱਕ ਹੋਰ ਹਿੱਸਾ ਹੈ ਸਾਡੇ ਲਾਈਫ ਦਾ, ਕਰਮ ਤੇ ਨਿਆਂ। ਇਨਸਾਫ ਨਹੀਂ ਮਿਲਦਾ, ਬੇਇਨਸਾਫੀ ਕਰ ਜਾਂਦੇ ਲੋਕ, ਜ਼ਿਆਦਤੀ ਕਰ ਜਾਂਦੇ, ਤੁਸੀਂ ਖਾਮੋਸ਼ ਦੇਖਦੇ ਹੀ ਰਹਿ ਜਾਂਦੇ ਹੋ। ਇਕੱਲੀ ਇੱਕ ਪੀੜ੍ਹੀ ਨਾਲ ਨਹੀਂ ਹੋ ਰਿਹਾ, ਪੀੜ੍ਹੀ ਦਰ ਪੀੜ੍ਹੀ ਇਹ ਸਿਲਸਿਲਾ ਚੱਲੀ ਜਾ ਰਿਹਾ। ਤਾਂ ਇਸ ਲਈ ਸ਼ਨੀ ਦੇਵ ਵੱਲ ਧਿਆਨ ਧਾਰਨਾ ਹੈ ਨਾ। ਇਹ ਸ਼ਨੀ ਦੀ ਊਰਜਾ ਸਹੀ ਹੋਵੇ ਨਾ ਜੇ ਤੁਹਾਡੀ ਰਸੋਈ 'ਚ, ਤਾਂ ਵਿਅਕਤੀ ਨੂੰ ਕੰਮਾਂ 'ਚ ਸਫਲਤਾ ਮਿਲਦੀ ਹੈ ਤੇ ਬੇਲੋੜੀਆਂ ਮੁਸ਼ਕਲਾਂ ਤੋਂ ਰਾਹਤ ਮਿਲਦੀ ਹੈ। ਗੱਲ ਕਰਾਂਗੀ ਕਾਲੇ ਮਾਂਹ ਦੀ, ਸਾਬਤ ਮਾਂਹ ਦੀ। ਫਿਰ ਮਨੁੱਖੀ ਜੀਵਨ ਦਾ ਇੱਕ ਹਿੱਸਾ ਉਹ ਵੀ ਹੈ ਜਿੱਥੇ ਬੁੱਧੀ ਤੇ ਸਾਹਸ ਦੀ ਗੱਲ ਕੀਤੀ ਜਾਂਦੀ ਹੈ। ਜਿੱਥੇ ਤੁਹਾਡਾ ਵਿਵੇਕ ਗੁਆਚ ਗਿਆ, ਤੁਹਾਡੀ ਬੁੱਧੀ ਸਹੀ ਫੈਸਲੇ ਲੈਣ ਦੇ ਕਾਬਿਲ ਨਹੀਂ ਰਹੇ, ਦਿਮਾਗ ਕਹਿੰਦੇ ਡਾਲਾ ਚੱਲਦਾ ਨਹੀਂ ਜਾਂ ਸਾਹਸ ਨਹੀਂ ਰਿਹਾ ਕੋਈ ਫੈਸਲਾ ਲੈਣ ਲਈ ਨਿਡਰਤਾ ਨਾਲ, ਤੁਹਾਡੇ 'ਚੋਂ ਤਾਕਤ ਨਹੀਂ ਰਹੀ, ਤਾਂ ਫਿਰ ਬੁੱਧ ਤੇ ਮੰਗਲ ਦੀ ਊਰਜਾ ਨੂੰ ਠੀਕ ਕਰਨਾ, ਕਿਉਂਕਿ ਬੁੱਧ ਅਤੇ ਮੰਗਲ ਦੀ ਊਰਜਾ ਨਾਲ ਤਿੱਖੀ ਬੁੱਧੀ ਮਿਲਦੀ ਹੈ, ਸਹੀ ਫੈਸਲੇ ਲੈਣ ਦੀ ਸ਼ਕਤੀ ਆਉਂਦੀ ਹੈ। ਮੈਂ ਗੱਲ ਕਰਾਂਗੀ ਮਸਰਾਂ ਦੀ ਦਾਲ ਦੀ ਤੇ ਮੂੰਗੀ ਦੀ ਦਾਲ ਦੀ। ਨਾ ਵੀ ਕਰਾਂ, ਮੈਂ 9 ਮਸਾਲੇ ਲਵਾਂਗੀ। ਸੋ ਜੀ ਜਦੋਂ ਇਹ ਸਾਰੀਆਂ ਚੀਜ਼ਾਂ ਉੱਪਰਲੇ 8 ਹਿੱਸੇ ਮੈਂ ਗਿਣਾਏ ਆ ਮਨੁੱਖੀ ਜੀਵਨ ਦੇ, ਇਸ ਅਲੱਗ-ਅਲੱਗ ਖੇਤਰਾਂ 'ਚ ਜਦੋਂ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਆ, ਤਾਂ ਸਮਝੋ ਤੁਹਾਡੀ ਰਸੋਈ 'ਚ ਨੁਕਸ ਹੈ। ਜਦੋਂ ਰਸੋਈ 'ਚ ਨੁਕਸ ਨੇ, ਕਿਉਂਕਿ 9 ਗ੍ਰਹਿ ਤਾਂ ਉੱਥੇ ਆ ਮੌਜੂਦ, ਜਦੋਂ ਉਹੋ ਹੀ ਠੀਕ ਨਹੀਂ ਤਾਂ ਸਮਝ ਲਓ ਪਰਿਵਾਰ 'ਚ ਆਫਤਾਂ ਆਉਂਦੀਆਂ, ਘਰ ਦੇ ਵਿੱਚ ਬੜਾ ਕੁਛ ਉਥਲ-ਪੁਥਲ ਹੋਇਆ ਹੁੰਦਾ। ਖਾਸ ਕਰਕੇ ਡੱਬਿਆਂ 'ਚ ਪਈਆਂ ਇਹ ਚੀਜ਼ਾਂ ਜਦੋਂ ਖਰਾਬ ਹੋ ਜਾਣ ਜਾਂ ਜਲਦੀ ਜਲਦੀ ਖਤਮ ਹੋ ਜਾਣ, ਉੱਦਾਂ ਹੀ ਹੱਥੋਂ ਛੁੱਟ ਛੁੱਟ ਡਿੱਗਣ, ਤਾਂ ਸੰਕੇਤ ਕੀ ਹੈ? ਜੋਤਿਸ਼ ਸ਼ਾਸਤਰ ਮੁਤਾਬਕ ਜੇਕਰ ਇਹਨਾਂ ਵਸਤੂਆਂ ਦੇ ਵਿੱਚ ਕੋਈ ਕਮੀ ਆਉਂਦੀ ਹੈ, ਬਦਬੂ ਮਾਰਨ ਲੱਗ ਜਾਂਦੀਆਂ, ਸੁਸਰੀ ਪੈ ਜਾਂਦੀ ਹੈ ਜਾਂ ਕੁਛ ਸੁੰਡੀਆਂ ਪੈ ਜਾਂਦੀਆਂ, ਕਈ ਵਾਰੀ ਬਦਰੰਗ ਹੋ ਜਾਂਦਾ ਰੰਗ ਇਹਨਾਂ ਦਾ, ਵਰਤੋਂ ਯੋਗ ਨਹੀਂ ਰਹਿੰਦੀਆਂ, ਹੈ ਨਾ, ਤਾਂ ਇਹ ਗ੍ਰਹਿਾਂ ਦੀ ਅਸ਼ੁਭ ਊਰਜਾ ਨੂੰ ਘਰ ਦੇ ਵਿੱਚ ਲਿਆਉਂਦੀਆਂ ਇਹ ਚੀਜ਼ਾਂ, ਜਿਹਦੇ ਨਤੀਜੇ ਇਸ ਤਰ੍ਹਾਂ ਹੋ ਸਕਦੇ ਆ। ਮੇਰੀ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਰਸੋਈ ਘਰ ਦਾ ਮੇਨ ਹਿੱਸਾ ਹੈ।
ਕਣਕ ਮੁੱਕ ਗਈ, ਸੂਰਜ ਕਮਜ਼ੋਰ ਹੋ ਗਿਆ। ਅੱਗੇ ਡਰੰਮਾਂ ਦੇ ਵਿੱਚ ਭਰ ਕੇ ਰੱਖੀ ਦੀਆਂ ਸੀ 5-7 ਬੋਰੀਆਂ ਲੈ ਕੇ ਪਰਿਵਾਰਾਂ ਸਮੇਤ, ਹੁਣ ਛੋਟੀਆਂ-ਛੋਟੀਆਂ ਥੈਲੀਆਂ ਲੈ ਆਈ ਦੀਆਂ, ਉਹ ਬਰਕਤ ਨਹੀਂ ਰਹੀ। ਇਹਦੇ ਨਾਲ ਕੀ ਹੁੰਦਾ? ਅੱਗੇ ਕਣਕ ਸਾਬਤ ਲੈ ਕੇ ਪਿਸਾਉਂਦੇ ਸੀ, ਹੁਣ ਬਹੁਤ ਪਰਸੈਂਟੇਜ ਘਟ ਗਈ ਹੈ। ਬਣਿਆ ਬਣਾਇਆ ਆਟਾ ਲੈ ਆਓ, ਥੈਲੀ ਚੱਕ ਲਿਆਓ। ਇਸ ਦੇ ਨਾਲ ਕੀ ਹੋਇਆ? ਸਨਮਾਨ ਦੇ ਵਿੱਚ ਕਮੀ ਹੋ ਗਈ। ਪਿਤਾ ਦੇ ਨਾਲ ਸੰਬੰਧ ਖਰਾਬ ਹੋਣੇ ਆ ਜਦੋਂ ਸੂਰਜ ਖਰਾਬ ਹੈ, ਕਣਕ ਨਾਲ ਸੰਬੰਧਿਤ ਗ੍ਰਹਿ ਆ ਸਾਡਾ। ਤੇ ਸਰੀਰ ਦੇ ਵਿੱਚ ਤੁਹਾਡੀਆਂ ਹੱਡੀਆਂ 'ਚ ਦਰਦਾਂ ਰਹਿਣਗੀਆਂ, ਪੂਰੇ ਸਰੀਰ 'ਚ ਬਾਡੀ ਏਕਸ ਹੋਏਗੀ, ਪਿੰਜਰ ਦੀਆਂ, ਅਸਥੀਆਂ ਦੀਆਂ, ਹੱਡੀਆਂ ਦੀਆਂ ਬਿਮਾਰੀਆਂ ਸਾਰੀਆਂ ਇਸ ਕਣਕ ਨਾਲ ਸੰਬੰਧਿਤ ਆ, ਕਿਉਂਕਿ ਸੂਰਜ ਕਮਜ਼ੋਰ ਹੋ ਗਿਆ। ਅੱਗੇ ਚੌਲਾਂ ਦੀ ਗੱਲ ਕਰਾਂ, ਚਾਵਲ, ਉਹਨਾਂ ਦੇ ਵਿੱਚ ਸੁਸਰੀ ਬਹੁਤ ਪੈ ਜਾਂਦੀ ਹੈ, ਸੁੰਡੀਆਂ ਵੀ ਪੈ ਜਾਂਦੀਆਂ। ਹਾਂ, ਜੇ ਚੰਦਰਮਾ ਖਰਾਬ ਹੋ ਗਿਆ, ਇਹਦੇ ਨਾਲ ਕੀ ਹੋਣਾ ਫਿਰ? ਮਾਨਸਿਕ ਤਣਾਅ ਬਹੁਤ ਆਉਂਦਾ ਹੈ ਘਰ 'ਚ, ਮਾਂ ਦੀ ਸਿਹਤ ਤੇ ਅਸਰ ਹੋਏਗਾ, ਬਹੁਤ ਬੇਲੋੜੇ ਡਰ 'ਚ ਤੁਸੀਂ ਜੀਵਨ ਬਤੀਤ ਕਰੋਗੇ, ਕੋਈ ਹੱਲ ਨਹੀਂ ਮਿਲਦਾ, ਡਿਪਰੈਸ਼ਨ ਹੋ ਜਾਂਦੀ ਹੈ। ਨਮਕ ਬਹੁਤ ਵਰਤਿਆ ਜਾਂਦਾ, ਹਰ ਚੀਜ਼ 'ਚ ਪੈਣਾ ਹੈ। ਨਮਕ ਖਤਮ ਹੋ ਗਿਆ, ਨਮਕ ਸਲਾਬਾ ਹੋ ਗਿਆ, ਉਸਨੂੰ ਗਿੱਲਾ ਹੋ ਗਿਆ ਬਿਨਾਂ ਵਜ੍ਹਾ ਹੀ, ਸ਼ੁੱਕਰ ਦੀ ਊਰਜਾ ਘਟ ਗਈ, ਸ਼ੁੱਕਰ ਦੀ ਊਰਜਾ ਘਟ ਗਈ। ਇਹਦੇ ਨਾਲ ਕੀ ਹੋਣਾ? ਸ਼ੁੱਕਰ ਤਾਂ ਮੇਨ ਗ੍ਰਸਤ ਜੀਵਨ ਦਾ ਨੀਂਹ ਹੈ, ਥੰਮ ਹੈ। ਇਹਦੇ ਨਾਲ ਹੋਰ ਬਹੁਤ ਲਗਜ਼ਰੀਅਸ ਚੀਜ਼ਾਂ, ਜਿੰਨੀਆਂ ਆਈਟਮਸ ਨੇ, ਦੁਨਿਆਵੀ ਸੁੱਖਾਂ ਦੀਆਂ ਚੀਜ਼ਾਂ, ਉਹਨਾਂ ਦੀ ਕਮੀ ਆਉਣੀ ਆ। ਨਮਕ ਖਤਮ ਆ, ਨਮਕ 'ਚ ਸਲਾਬਾ ਆ ਗਿਆ ਤਾਂ ਘਰ ਦੇ ਵਿੱਚ ਧਨ ਦੀ ਕਮੀ ਆਈ ਹੋਏਗੀ, ਪਤੀ ਪਤਨੀ 'ਚ ਝਗੜੇ ਨਿਰੰਤਰ ਰਹਿਣ ਲੱਗ ਪੈਣੇ ਆ ਤੇ ਸੁੱਖ ਸਹੂਲਤਾਂ ਵਿੱਚ ਰੁਕਾਵਟ ਆਉਂਦੀ ਹੈ। ਹਲਦੀ ਦੀ ਗੱਲ ਕਰਾਂ, ਬ੍ਰਹਿਸਪਤੀ ਕਮਜ਼ੋਰ ਹੁੰਦਾ, ਹਲਦੀ ਨੁਕਸਦਾਰ ਹੋ ਜਾਏ ਜੇ, ਇਹਦੇ ਨਾਲ ਸ਼ੁਭ ਕੰਮਾਂ 'ਚ ਦੇਰੀ ਹੋਣੀ ਹੈ। ਸਾਲਾਂ ਬੱਧੀ ਪਰਿਵਾਰ 'ਚ ਕੋਈ ਸ਼ੁਭ ਸੰਸਕਾਰ ਹੀ ਨਹੀਂ ਨਿਭਾਇਆ ਜਾਂਦਾ, ਕਿਸਮਤ ਦਾ ਸਾਥ ਨਹੀਂ ਮਿਲਦਾ, ਹਰ ਮੈਦਾਨ ਫਤਿਹ ਨਹੀਂ ਹੁੰਦਾ ਤੇ ਪੇਟ ਸੰਬੰਧੀ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਲੱਗ ਜਾਂਦੀਆਂ। ਹਲਦੀ ਬ੍ਰਹਿਸਪਤੀ ਹੈ ਤੇ ਬ੍ਰਹਿਸਪਤੀ ਕਮਜ਼ੋਰ ਆ ਤਾਂ ਤੁਹਾਨੂੰ ਇਹ ਰਿਜ਼ਲਟ, ਨਤੀਜੇ ਭੁਗਤਣੇ ਹੀ ਪੈਂਦੇ ਆ। ਸਾਬਤ ਮਾਂਹ ਦੇ ਵਿੱਚ ਕੀੜੇ, ਸੁਸਰੀ, ਢੋਰਾ ਲੱਗ ਜਾਂਦਾ, ਸ਼ਨੀ ਦੀ ਨਜ਼ਰ, ਇਸ ਨਾਲ ਕੰਮਾਂ 'ਚ ਰੁਕਾਵਟ, ਕਰਜ਼ੇ ਬਹੁਤ ਚੜ੍ਹੇ ਆਉਂਦੇ ਪਰਿਵਾਰਾਂ 'ਚ। ਜਿਹੜੇ ਤੁਹਾਡੇ ਘਰਾਂ ਦੇ ਵਿੱਚ ਕੰਮ ਕਰਨ ਵਾਲੇ ਨੌਕਰ ਨੇ, ਮੇਡਸ ਨੇ, ਕਿਰਤੀ ਕਾਮੇ ਨੇ, ਉਹਨਾਂ ਨਾਲ ਤੁਹਾਡੇ ਸੰਬੰਧ ਇੰਡਸਟਰੀ 'ਚ ਖਰਾਬ ਹੋਣ ਲੱਗ ਪੈਣੇ। ਜੇ ਕੋਈ ਬਿਜ਼ਨਸਮੈਨ ਆ ਤਾਂ ਨੌਕਰ ਭੱਜਿਆ ਕਰਨੇ ਆ, ਕੁੱਕਰ ਦੌੜ ਜਾਊਗੀ, ਮੇਡ ਦੌੜ ਜਾਊਗੀ, ਝਾੜੂ ਪੋਚਿਆਂ ਵਾਲੀ ਹਟਦੀ ਰਹੂਗੀ, ਜਿੰਨੇ ਵਰਕਰ ਨੇ ਉਹਨਾਂ ਨਾਲ ਨਹੀਂ ਤੁਹਾਡੀ ਬਣਨੀ। ਇਹ ਸਿੱਧਾ ਸੰਬੰਧ ਸਾਡੀ ਰਸੋਈ ਦੇ ਉਹਨਾਂ 9 ਗ੍ਰਹਿਾਂ ਨਾਲ। ਮੈਂ ਤੇਲ ਵੱਲ ਆ ਜਾਂ, ਸਰ੍ਹੋਂ ਦਾ ਤੇਲ, ਤੇਲ ਡੁੱਲ ਗਿਆ, ਕੋਈ ਤੇਲ ਲੈ ਲਓ, ਜਾਂ ਖਰਾਬ ਹੋ ਗਿਆ, ਰਾਹੂ ਦਾ ਪ੍ਰਭਾਵ ਵੱਧਦਾ, ਇਹਦੇ ਨਾਲ ਅਚਾਨਕ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਆ। ਪਰਿਵਾਰ 'ਚ ਭਰਮ ਬਹੁਤ ਪੈਦਾ ਹੁੰਦੇ ਆ, ਸ਼ੰਕੇ ਬਹੁਤ ਪੈਦਾ ਹੋ ਜਾਂਦੇ ਆ, ਪਰਿਵਾਰ ਵਹਿਮੀ ਬਹੁਤ ਹੋ ਜਾਂਦਾ। ਜਿੱਥੇ ਵਹਿਮ ਵੱਧ ਗਏ ਉਹ ਤਾਂ ਲਾ ਇਲਾਜ ਆ। ਵਹਿਮ ਦਾ ਕਹਿੰਦੇ ਸੰਸਾਰ 'ਚ ਇਲਾਜ ਨਹੀਂ ਹੈ, ਇਹ ਵਹਿਮ ਵੱਧ ਜਾਂਦਾ। ਜੇ ਤੁਸੀਂ ਇਹਨਾਂ ਗੱਲਾਂ ਦਾ ਸ਼ਿਕਾਰ ਹੋ ਤਾਂ ਸਮਝ ਲਓ ਕਿਤੇ ਨਾ ਕਿਤੇ ਇਹ ਰਸੋਈ ਵਿਚਲਾ ਤੇਲ ਜ਼ਿੰਮੇਵਾਰ ਹੈ, ਕਿਉਂਕਿ ਰਾਹੂ ਪ੍ਰਭਾਵਿਤ ਹੋਇਆ ਪਿਆ ਤੁਹਾਡਾ, ਉਹਨੂੰ ਠੀਕ ਕਰਨ ਦੀ ਲੋੜ ਹੈ। ਸੋ ਇਹ ਸੀ ਕੁਝ ਮਸਾਲੇ ਜਿਹੜੇ ਰੋਜ਼ਾਨਾ ਵਰਤੋਂ 'ਚ ਸਾਡੀ ਰਸੋਈ ਦੇ ਵਿੱਚ ਸਾਡੀਆਂ ਸਬਜ਼ੀਆਂ 'ਚ ਪੈਂਦਾ, ਉਹ ਭੋਜਨ ਤਿਆਰ ਜਿਹੜਾ ਹੁੰਦਾ ਉਹ ਅਸੀਂ ਖਾਂਦੇ ਹਾਂ, ਸਾਡੀਆਂ ਸਿਹਤਾਂ 'ਤੇ ਪੈਂਦਾ। ਕਮੈਂਟ ਕੁਐਸਚਨ ਹੈ ਮੇਰਾ ਤੁਹਾਡੇ ਲਈ ਕਿ ਤੁਸੀਂ, ਬਹੁਤ ਅਹਿਮ ਸਵਾਲ ਹੈ ਕਿ ਆਪਣੀ ਰਸੋਈ ਦੀਆਂ ਇਹਨਾਂ 9 ਵਸਤੂਆਂ ਦੇ ਵਿੱਚੋਂ ਕਿਸ ਨੂੰ ਸਭ ਤੋਂ ਜ਼ਿਆਦਾ ਮਹੱਤਵਪੂਰਨ ਸਮਝਦੇ ਹੋ ਤੇ ਕਿਉਂ ਸਮਝਦੇ ਹੋ? ਆਪਣਾ ਜਵਾਬ ਕਮੈਂਟ ਬਾਕਸ 'ਚ ਮੇਰੇ ਨਾਲ ਸਾਂਝਾ ਕਰ ਦੇਣਾ ਹੈ। ਇੱਕ ਮੈਂ ਉਪਾਅ ਦੱਸ ਦਵਾਂ, ਅਲਟੀਮੇਟ ਰੈਮੇਡੀ ਹੈ, ਅਲਟੀਮੇਟ ਸਰਵ ਸਾਂਝਾ ਉਪਾਅ। ਕੋਈ ਵੀ ਤੁਸੀਂ ਕੌਮ ਦੇ ਹੋ, ਧਰਮ ਦੇ ਹੋ, ਮੈਂ ਨਾਮ ਨਹੀਂ ਲਵਾਂਗੀ, ਵਹਿਮੀ ਨਾ ਬਣਿਆ ਕਰੋ, ਇਹ ਟੋਟਕੇ ਨੇ, ਇਹ ਟੂਣੇ ਨਹੀਂ ਆ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਰਸੋਈ 'ਚ ਹਮੇਸ਼ਾ ਨਵ ਗ੍ਰਹਿ ਪੋਜ਼ਿਟਿਵ ਐਨਰਜੀ ਦੇਣ, ਸਕਾਰਾਤਮਕ ਊਰਜਾ ਬਣੀ ਰਹੇ, ਤਾਂ ਇੱਕ ਬਹੁਤ ਸੌਖਾ ਪ੍ਰਭਾਵਸ਼ਾਲੀ ਉਪਾਅ ਦੱਸਣ ਲੱਗੀ ਹਾਂ। ਨੰਬਰ 1, ਰਸੋਈ ਸਾਫ਼ ਸੁਥਰੀ ਰਹਿਣੀ ਚਾਹੀਦੀ ਹੈ। ਦੂਸਰੀ ਗੱਲ, ਰਾਤ ਨੂੰ ਸੌਣ ਤੋਂ ਪਹਿਲਾਂ ਭੋਜਨ ਛਕਿਆ, ਰੋਟੀ ਪਾਣੀ ਖਾਧਾ, ਭਾਂਡੇ ਕਦੀ ਜ਼ਿੰਦਗੀ 'ਚ ਵਾਸ਼ ਬੇਸਨ 'ਚ ਜੂਠੇ ਨਹੀਂ ਰਹਿਣੇ ਚਾਹੀਦੇ, ਉਹ ਸਰਾਪ ਹੈ। ਇਹ ਮੈਂ ਅੰਧ ਭਗਤੀ ਦੀ ਗੱਲ ਨਹੀਂ ਕਰਦੀ, ਅਗਿਆਨਤਾ ਦੀ ਗੱਲ ਨਹੀਂ ਕਰ ਰਹੀ, ਲੌਜਿਕ ਹੈ। ਜੂਠੇ ਭਾਂਡੇ, ਲੱਖ ਤੁਸੀਂ ਬਿਮਾਰ ਹੋ, ਹਿੰਮਤ ਕਰੋ, ਨਹੀਂ ਤਾਂ ਆਪਣੇ ਆਪਣੇ ਪਲੇਟ ਆਪਣੇ ਆਪਣੇ ਸੈਲਫ ਸਰਵਿਸ ਧੋਵੋ ਭਾਂਡੇ। ਭਾਂਡਾ ਕੋਈ ਜੂਠਾ ਨਾ ਹੋਵੇ ਰਸੋਈ 'ਚ। ਪਾਣੀ ਦੀ ਟੂਟੀ ਲੀਕੇਜ ਨਹੀਂ ਹੋਣੀ ਚਾਹੀਦੀ, ਡ੍ਰੌਪ ਡ੍ਰੌਪ, ਬੂੰਦ ਬੂੰਦ ਬੂੰਦ, ਧਨ ਦਾ ਪ੍ਰਵਾਹ ਖਤਮ ਸਾਰਾ। ਟੂਟੀ ਤਾਂ ਘਰ ਦੀ ਕੋਈ ਵੀ ਲੀਕੇਜ ਨਹੀਂ ਹੋਣੀ ਚਾਹੀਦੀ, not even a single drop. ਰਸੋਈ ਦੀ ਸਫਾਈ ਸਿੱਧੇ ਤੌਰ ਤੇ ਸ਼ੁੱਕਰ, ਤੇ ਸ਼ੁੱਕਰ ਪ੍ਰਤੀਕ ਹੈ ਉਧਰੋਂ ਤਾਂ ਚੰਦਰਮਾ, ਦੋ ਗ੍ਰਹਿ ਨੇ ਸ਼ੁੱਕਰ ਤੇ ਚੰਦਰਮਾ। ਸ਼ੁੱਕਰ ਧਨ ਦਾ ਪ੍ਰਤੀਕ ਹੈ ਤੇ ਚੰਦਰਮਾ ਮਨ ਦੀ ਸ਼ਾਂਤੀ ਨਾਲ। ਸੋ ਰਸੋਈ ਦੀ ਸਾਫ਼ ਸਫਾਈ ਹੈ ਤਾਂ ਤੁਹਾਡਾ ਸ਼ੁੱਕਰ ਵੀ ਠੀਕ ਆ, ਤੁਹਾਡਾ ਚੰਦਰਮਾ ਵੀ ਠੀਕ ਆ, ਉਹ ਦੋਨੋਂ ਗ੍ਰਹਿ ਮਜ਼ਬੂਤ ਆ, ਜਿਹਦੇ ਨਾਲ ਬਾਕੀ ਸਾਰੇ ਗ੍ਰਹਿ ਹੌਲੀ ਹੌਲੀ ਆਪ ਹੀ ਸ਼ਾਂਤ ਹੋ ਜਾਣੇ। ਇਹ ਗੱਲ ਪੱਲੇ ਬੰਨ੍ਹ ਲਓ। ਸੋ ਦੋਸਤੋ, ਮੇਰੇ ਪਿਆਰੇ ਦਰਸ਼ਕੋ, ਸਾਡੀ ਰਸੋਈ 'ਚ ਸਿਰਫ ਇੱਕ ਖਾਣਾ ਬਣਾਉਣ ਵਾਲੀ ਥਾਂ ਨਾ ਮੰਨੋ ਇਹਨੂੰ, ਸਗੋਂ ਇਹ ਇੱਥੋਂ ਅੰਮ੍ਰਿਤ ਤਿਆਰ ਹੁੰਦਾ, ਜਿੱਥੋਂ ਅਸੀਂ ਕੰਮਾਂ ਕਾਰਾਂ ਨੂੰ ਜਾਂਦੇ ਹਾਂ, ਫਿਰ ਵਾਪਸ ਆ ਕੇ ਪ੍ਰਸ਼ਾਦਾ ਛਕਦੇ ਹਾਂ। ਇਹ ਬਹੁਤ ਪਵਿੱਤਰ ਥਾਂ ਆ। ਸਗੋਂ ਇਹ ਸਾਡੇ ਜੀਵਨ, ਸਾਡੇ ਘਰ ਦੀ ਖੁਸ਼ਹਾਲੀ, ਸਾਡੇ ਨੌ ਗ੍ਰਹਿਾਂ ਦਾ ਇੱਕ ਹੱਬ ਹੈ, ਇੱਕ ਕੇਂਦਰ ਹੈ। ਇਹਦੇ ਲਈ ਆਪਣੀ ਰਸੋਈ ਦਾ ਖਾਸ ਖਿਆਲ ਰੱਖੋ, 9 ਵਸਤੂਆਂ ਦਾ ਹਮੇਸ਼ਾ ਖਿਆਲ ਰੱਖੋ, ਟਾਈਮ ਟੂ ਟਾਈਮ ਇਹਨਾਂ ਨੂੰ ਚੈੱਕ ਕਰੋ, ਡੱਬੇ ਸਾਫ਼ ਸੁਥਰੇ ਰੱਖੋ। ਜਿੰਨੀ ਨੀਟ ਐਂਡ ਕਲੀਨ ਰਸੋਈ ਹੋਏਗੀ, ਤੁਹਾਡੇ 9 ਦੇ 9 ਗ੍ਰਹਿ ਐਨ।
ਫੁੱਲ ਫਲੈਜ ਤੁਹਾਨੂੰ ਆਸ਼ੀਰਵਾਦ ਦੇਣਗੇ। ਇਸ ਗਿਆਨ ਨੂੰ ਹੋਰਾਂ ਨਾਲ ਸਾਂਝਾ ਕਰ ਲਓ। ਅਗਲੀ ਵਾਰ ਕਿਸੇ ਨਵੇਂ ਵਿਸ਼ੇ ਤੇ ਮੈਂ ਗੱਲ ਕਰਾਂਗੀ। ਤਦ ਤੱਕ ਲਈ ਖੁਸ਼ ਰਹੋ, ਸਿਹਤਮੰਦ ਰਹੋ। ਜੇ ਤੁਹਾਨੂੰ ਅੱਜ ਦੀ ਵੀਡੀਓ ਗਿਆਨਵਰਧਕ ਲੱਗੀ ਆ, ਸਾਡਾ ਬਹੁਤ ਸਮਾਂ ਜੀਵਨ ਦਾ ਰਸੋਈ 'ਚ ਬੀਤਦਾ, ਤਾਂ ਮੇਰੀ ਵੀਡੀਓ ਲਾਈਕ ਕਰ ਦਿਓ, ਇਸ ਜਾਣਕਾਰੀ ਨੂੰ ਅੱਗੇ ਆਪਣੇ ਸਰਕਲ 'ਚ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸੋ ਕਿ ਇਹ ਵੀਡੀਓ ਤੁਹਾਨੂੰ ਅੱਜ ਦੀ ਕਿੱਦਾਂ ਲੱਗੀ। ਮਿਲਾਂਗੀ ਕੱਲ ਇੱਕ ਹੋਰ ਵਿਸ਼ੇ ਨਾਲ। ਦੁਆਵਾਂ ਨੇ ਤੁਹਾਡੇ 9 ਦੇ 9 ਗ੍ਰਹਿ ਠੀਕ ਰਹਿਣ, ਤੁਸੀਂ ਚੜ੍ਹਦੀ ਕਲਾ 'ਚ ਰਹੋ। Till then, bye bye.